ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਹਰਜੋਤ ਅਰੋੜਾ, ਤੁਸੀਂ ਵੇਖ ਰਹੇ ਹੋ ਹਰਜੋਤ ਅਰੋੜਾ ਅਫੀਸ਼ੀਅਲ ਤੇ ਅੱਜ ਦੀ ਖਾਸ ਬੁਲੇਟਿਨ ਵਿੱਚ ਤੁਹਾਡੇ ਲਈ ਬਹੁਤ ਸਾਰੀਆਂ ਖਾਸ ਖਬਰਾਂ ਲੈ ਕੇ ਹਾਜ਼ਰ ਹੋਇਆ ਵਾਂ। ਸੋ ਸਟਾਰਟ ਕਰਦੇ ਹਾਂ ਖਬਰਾਂ ਦਾ ਸਿਲਸਿਲਾ। ਦੀ ਵੱਡੀ ਖਬਰ, ਸਭ ਤੋਂ ਏਜਡ ਮੈਰਾਥਨ ਖਿਡਾਰੀ ਫੌਜਾ ਸਿੰਘ, ਜਿਹੜੇ ਕਿ ਇੱਕ ਸੌ ਚੌਦਾਂ ਸਾਲ ਦੇ ਸਨ, ਉਹਨਾਂ ਦਾ ਇੱਕ ਸੜਕ ਦੁਰਘਟਨਾ ਵਿੱਚ ਦੇਹਾਂਤ ਹੋ ਚੁੱਕਿਆ ਹੈ ਤੇ ਉਹਨਾਂ ਨੂੰ ਇੱਕ ਕਾਰ ਚਾਲਕ ਮਾਰ ਕੇ ਭੱਜ ਗਿਆ। ਹਿੱਟ ਐਂਡ ਰਨ the case ਉਹਦੇ ਉੱਤੇ ਪਾਇਆ ਗਿਆ ਹੈ ਤੇ ਉਹਨਾਂ ਦੇ ਪੁੱਤਰ ਦੀ ਕੀ ਪ੍ਰਤੀਕਿਰਿਆ ਹੈ ਇਸ ਬਾਰੇ, ਸੋ ਉਹ ਵੀ ਜਾਣਦੇ ਹਾਂ ਤੇ ਅਗਲੀ ਵੀਡੀਓ 'ਚ ਸ਼ੇਅਰ ਕਰਦੇ ਹਾਂ।
ਤਿੰਨ ਸਵਾ ਤਿੰਨ ਵਜੇ ਦੀ ਗੱਲ ਆ।
ਹੂੰ ਹੂੰ
ਘਰੋਂ ਬਸ ਸੈਰ ਕਰਨ ਨਿਕਲੇ, ਚਾਹ ਪੀ ਕੇ, ਰੋਟੀ ਰਾਟੀ ਖਾ ਕੇ, ਤੇ ਉਧਰ ਖੇਤਾਂ 'ਚ ਸਾਡੀ ਲੇਬਰ ਲੂਬਰ ਲੱਗੀ ਹੋ ਸੀਗੀ। ਉਧਰ ਨੂੰ ਮੈਂ ਤਾਂ ਘਰ ਨਹੀਂ ਸੀਗਾ।
ਹੂੰ ਹੂੰ
ਉਧਰ ਨੂੰ ਫਿਰ ਸ਼ਾਮ ਨੂੰ ਅੱਗੇ ਰੂਟੀਨ 'ਚ ਜਾਂਦੇ ਹੀ ਆ। ਉਧਰ ਨੂੰ ਕਿਤੇ ਨਿਕਲੇ ਤਾਂ ਬਸ ਉਹ ਰੋਡ ਤੇ ਜਦੋਂ ਮਾੜਾ ਜਿਹਾ ਚੜ੍ਹੇ, ਫਿਰ ਪਤਾ ਨਹੀਂ ਲੱਗਾ ਸਾਨੂੰ ਤਾਂ, ਫਿਰ ਫੋ- ਟੈਲੀਫੋਨ ਹੀ ਆਇਆ ਵੀ ਇੱਦਾਂ ਹੋ ਗਈ ਹੈ।
ਹੂੰ ਹੂੰ
ਇਸ ਵੇਲੇ ਦੀ ਵੱਡੀ ਖਬਰ, ਇੱਕ ਅਣਪਛਾਤੇ ਵਿਅਕਤੀ ਵੱਲੋਂ ਦਰਬਾਰ ਸਾਹਿਬ ਨੂੰ ਮੇਲ ਕੀਤਾ ਗਿਆ ਹੈ ਤੇ ਉਸ ਵਿੱਚ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇਹ ਜਾਣਕਾਰੀ ਦਿੰਦੇ ਹੋਏ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਈਮੇਲ ਆਈ ਹੈ ਤੇ ਇਹਦੀ ਅਸੀਂ ਜਿਹੜੀ ਰਿਪੋਰਟ ਆ ਜੀ ਉਹ ਐਸ ਐਚ ਓ ਨੂੰ ਵੀ ਦੇ ਦਿੱਤੀ ਹੈ ਤੇ ਕਮਿਸ਼ਨਰ ਸਾਹਿਬ ਨੂੰ ਵੀ ਦੇ ਦਿੱਤੀ ਹੈ ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਇਰੀ ਕਰਦੇ ਪਏ ਹਾਂ ਤੇ ਇੱਕ ਅੱਧੇ ਦਿਨ 'ਚ, ਕੱਲ ਪਰਸੋਂ।
ਕੀ ਧਮਕੀ ਆਈ ਕੀ ਹੈ ਜੀ?
ਇਹਦੇ ਮੇਲ 'ਚ ਮੇਲ 'ਚ ਲਿਖਿਆ ਕੀ ਹੈ ਥੋੜਾ ਜਿਹਾ?
ਮੇਲ ਆਈ ਹੈ ਧਮਕੀ ਹੈ?
ਮੇਲ 'ਚ ਧਮਕੀ ਦਿੱਤੀ ਜਾਈ- ਗਈ ਆ ਵੀ ਆਰਡੀਐਕਸ ਆ ਤੇ ਮੈਂ ਵੀ ਨੁਕਸਾਨ ਕਰਾਂਗੇ ਮੈਂ।
ਇਹ ਕਿਸ ਜਗ੍ਹਾ ਦਾ ਨਿਸ਼ਾਨਾ?
ਸਭ ਆਫੀਸ਼ੀਅਲ ਮੇਲ ਤੇ ਆਈ ਹੈ ਕਿ ਪਰਸਨਲ ਕਿਸੇ ਨੂੰ ਆਈ ਹੈ?
ਦਰਬਾਰ ਸਦਰ ਸਾਹਿਬ। ਨਹੀਂ, ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਹੈ ਤੇ ਚਲੋ ਅੱਜ ਪਤਾ ਲੱਗ ਜਾਏਗਾ ਜਾਂ ਕੱਲ ਪਤਾ ਲੱਗ ਜਾਏਗਾ, ਫਿਰ ਆਪਾਂ ਇਹਦੀ ਡਿਟੇਲ।
ਕੋਈ ਤਰੀਕ ਤੇ ਸਮਾਂ ਵੀ ਦੱਸਿਆ ਗਿਆ ਵਿੱਚ ਜੀ?
ਹਾਂ, ਸਮਾਂ ਥੋੜ੍ਹਾ ਕਿਹਾ ਗਿਆ ਹੈ, ਸਮਾਂ ਦੱਸਿਆ ਗਿਆ, ਪਰ ਇਹ ਕਲੀਅਰ ਨਹੀਂਗਾ, ਮੈਨੂੰ ਲੱਗਦਾ ਨਹੀਂਗਾ ਵੀ ਜਾਂ ਕਿ- ਕਿਸੇ ਏਜੰਸੀ ਜਾਂ ਕਿੱਦਾਂ ਕੰਮ ਹੈ ਇਦਾਂ ਦੀ, ਅਜੇ ਕਲੀਅਰ ਨਹੀਂਗਾ।
ਕੀ ਸਮਾਂ ਦੱਸਿਆ ਗਿਆ? ਇਹ ਤਰੀਕ ਤੇ ਸਮਾਂ ਅੱਜ ਦਾ ਸੀਗਾ ਜੀ?
ਹਾਂ, ਇਹ ਅੱਜ ਦਾ ਸਮਾਂ ਸੀ।
ਸੀਸੀਟੀਵੀ ਵਗੈਰਾ ਚੈੱਕ ਕੀਤੇ ਜਾ ਰਹੀਆਂ ਉੱਥੇ ਕੋਈ ਖਾਸ ਲੱਗੀ ਟਾਸਕ?
ਹਾਂ, ਉਹ ਉਹ- ਨਹੀਂ ਨਹੀਂ, ਉਹ ਆਹੋ ਉਹਦੇ ਲਈ ਸਾਰੀ ਲਾਤੀ ਹੈ, ਡਿਊਟੀਆਂ ਲਾ ਦਿੱਤੀਆਂ ਗਈਆਂ ਵੀ ਕਿਤੇ ਵੀ ਅ, ਦੂਜ ਕਿਉਂਕਿ ਜਿੰਨਾ ਹੀ ਆਪਣੇ ਪਰਿਕਰਮਾ ਹੈਗੀ ਹੈ, ਜਿੰਨਾ ਆਪਣਾ ਗਲਿਆਰਾ ਹੈਗਾ, ਸਾਰੇ ਡਿਊਟੀਆਂ ਉਹ ਲਾ ਦਿੱਤੀਆਂ ਗਈਆਂ ਤਾਂ ਕਿ ਕੋਈ, ਮੈਂ ਤਾਂ ਕਹਿੰਦਾ ਪਰਮਾਤਮਾ ਕਰ ਗੁਰੂ ਰਾਮਦਾਸ ਮਿਹਰ ਕਰੇ, ਕੋਈ ਇਦਾਂ ਦਾ ਨੁਕਸਾਨ ਨਹੀਂ।
ਲੱਗਦਾ ਇਹੀ ਹੈ ਕਿ।